ਸਤਿ ਸ਼੍ਰੀ ਅਕਾਲ ਦੋਸਤੋ, ਬਰਨਾਲੇ ਆਊਟਲੈਟ ਤੁਸੀਂ ਗਏ ਹੋਵੋਗੇ, ਸਾਹਮਣੇ ਲੇਕ ਆ ਗਈ ਤੇ ਇਹਦੇ ਸਾਹਮਣੇ ਆ ਦੇਖੋ ਸਮੈਸ਼ ਬਣਿਆ। ਇਹ ਵਰਲਡ ਦੀ ਬਹੁਤ ਹਾਈ ਲੈਵਲ ਦੀ ਕੰਪਨੀ ਹੈ। ਇਹਦੇ ਜਿਹੜੀਆਂ ਗੇਮਾਂ ਬਹੁਤ ਜ਼ਿਆਦਾ ਮਸ਼ਹੂਰ ਨੇ ਸਮੈਸ਼ ਕੰਪਨੀ ਦੀਆਂ। ਤੇ ਸਭ ਤੋਂ ਵਧੀਆ ਗੱਲ ਇਹ ਹੈ, ਇੱਥੇ ਕੋਈ ਵੀ ਗਰੀਬ ਅਮੀਰ ਕੋਈ ਵੀ ਜਾ ਸਕਦਾ, ਕੋਈ ਐਂਟਰੀ ਫੀਸ ਨਹੀਂ ਹੈਗੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖੋ ਪਤਾ ਕੀ ਹੈ, ਪੈਸੇ ਵਾਲਾ ਬੰਦਾ ਤਾਂ ਕੁਝ ਵੀ ਦੇਖ ਸਕਦਾ ਹੈ ਨਾ, ਜਿਹੜਾ ਗਰੀਬ ਬੰਦਾ ਉਹਨੂੰ ਔਖਾ ਹੋ ਜਾਂਦਾ। ਤੇ ਆ ਦੇਖੋ ਨਾਲ ਸ਼ੋਰੂਮ ਬਣ ਰਹੇ ਨੇ, ਇਹ ਵੀ ਰੈਂਟ ਤੇ ਦੇਣਗੇ ਤੇ ਨਾਲ ਹੀ ਬਹੁਤ ਸੋਹਣੀ ਚੀਜ਼ ਬਣ ਰਹੀ ਹੈ। ਜਦੋਂ ਇਹ ਸ਼ੋਰੂਮ ਪੂਰੇ ਤਿਆਰ ਹੋ ਗਏ, ਇਹ ਕਿਰਾਏ ਤੇ ਦੇਣ ਲਈ ਇਹਨਾਂ ਨੇ ਰੱਖੇ ਹੋਏ ਨੇਗੇ। ਤੇ ਉਸ ਤੋਂ ਬਾਅਦ ਜਿਹੜਾ ਨਾਲ ਹੀ ਦੇਖੋ ਆ ਗੱਡੀਆਂ ਭੱਜਦੀਆਂ ਨੇ ਇੱਧਰ ਪੂਰੀਆਂ ਜਿਹੜੀਆਂ, ਦੇਖੋ ਬੜੀ ਘੈਂਟ ਗੱਡੀ ਹੈ ਇਹ ਵੀ। ਤੇ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਕੋਈ ਐਂਟਰੀ ਫੀਸ ਨਹੀਂ ਹੈਗੀ, ਵੀ ਕੋਈ ਗਰੀਬ ਬੰਦਾ ਹਨਾ ਦੇਖ ਸਕਦਾ ਯਾਰ ਹਨਾ। ਕਈਆਂ 'ਚ ਤਾਂ ਜਿਵੇਂ ਐਂਟਰੀ ਫੀਸ ਹੈ, ਚੰਡੀਗੜ੍ਹ ਜਾਓ ਤਾਂ ਐਂਟਰੀ ਫੀਸ ਹੈ। ਤੇ ਉਦੋਂ ਵਧੀਆ ਗੱਲ ਤੁਹਾਨੂੰ ਹੋਰ ਵੀ ਦਿਖਾਵਾਂਗੇ। ਆਹ ਦੇਖੋ ਪੈਟਰੋਲ ਤੇ ਚੱਲਦੀ ਹੈ, ਆਹ ਇਹਦੀ ਟੈਂਕੀ ਆ ਗਈ। ਜਿਵੇਂ ਆਪਾਂ ਟੀਵੀਆਂ ਤੇ ਦੇਖਦੇ ਹੁੰਦੇ ਸੀ ਨਾ ਛੋਟੇ ਹੁੰਦੇ ਵੀ ਰੇਸਾਂ ਵਾਲੀ ਗੱਡੀਆਂ ਨੇ, ਉਹ ਗੱਡੀਆਂ ਨੇ ਇਹ। ਟਾਇਰ ਵੀ ਦੇਖੋ ਇਹਦੇ, ਪੂਰੀ ਪ੍ਰੋਪਰ ਪੈਟਰੋਲ ਤੇ ਚੱਲਦੀਆਂ ਨੇ, ਚੱਕਰ ਵਾਲੇ ਨੇ ਗੱਡੀਆਂ, ਭੱਜਦੀਆਂ ਬਹੁਤ ਨੇ। ਗੱਲ ਕੀ ਸੀ, ਮੀਂਹ ਪੈ ਗਿਆ ਸੀ, ਉਹਦੇ ਕਰਕੇ ਹਲੇ ਬੰਦ ਕਰਿਆ ਹੋਇਆ ਸੀ ਸਿਸਟਮ ਸਾਰਾ। ਸੋ ਜਿਵੇਂ ਗਰੀਬ ਬੰਦਾ ਹੈ ਨਾ, ਉਹ ਵੀ ਜਾ ਕੇ ਦੇਖ ਸਕਦਾ। ਚੰਡੀਗੜ੍ਹ ਵੀ ਇਹੋ ਜਿਹੀਆਂ ਚੀਜ਼ਾਂ ਨਹੀਂ ਹੈਗੀਆਂ। ਕਈ ਵੀਰਾਂ ਨੇ ਭੈਣਾਂ ਨੇ ਕਮੈਂਟ ਕਰੇ ਸੀ ਕਿ ਚੰਡੀਗੜ੍ਹ ਦੀ ਰੀਸ ਨਹੀਂ ਹੋ ਸਕਦੀ। ਬਈ ਰੀਸ ਕਰੀ ਨਹੀਂ ਇਹਨਾਂ ਨੇ, ਇਹ ਤੋਂ ਉੱਪਰ ਲੈ ਗਏ, ਹਾਈ ਲੈਵਲ ਦਾ ਕੰਮ ਲੈ ਗਏ ਚੰਡੀਗੜ੍ਹ ਤੋਂ। ਜਿਹੜੀ ਗੇਮਾਂ ਨੇ ਨਾ ਅੰਦਰ ਵੀ ਤੁਹਾਨੂੰ ਦਿਖਾਵਾਂਗੇ। ਆ ਦੇਖੋ ਇਸ ਤਰ੍ਹਾਂ ਗੱਡੀ ਬਹਿ ਕੇ ਚਾਰ ਪੰਜ ਗੱਡੀਆਂ ਹੋਰ ਨੇ ਤਾਂ ਰੇਸਾਂ ਲਾਉਂਦੇ ਨੇ, ਮਤਲਬ ਪ੍ਰੋਪਰ ਸੇਫ ਹੈ ਕੰਮ ਹੈਗਾ ਪੂਰਾ। ਆਲੇ ਦੁਆਲੇ ਲੱਗੀ ਹੈ, ਬਾਉਂਡਰੀ ਲੱਗੀ ਹੋਈ ਆ ਪ੍ਰੋਪਰ। ਤੇ ਹੋਰ ਤੁਹਾਨੂੰ ਦਿਖਾਉਂਦੇ ਆ ਗੇਮਾਂ। ਇਹ ਤਾਂ ਇਦਾਂ ਆ ਗਈ ਸਾਰੀ, ਤੇ ਇਹ ਤੋਂ ਉੱਠ ਕੇ ਬਸ ਹੁਣ ਦੇਖਦੇ ਹਾਂ। ਤੇ ਆ ਗਈਆਂ ਜਿਹੜੀਆਂ ਅੰਦਰਲੀਆਂ ਗੇਮਾਂ ਨੇ। ਮੀਂਹ ਕਰਕੇ ਨਾ ਦੇਖੋ ਗੱਡੀਆਂ ਢਕੀਆਂ ਹੋਈਆਂ ਨੇ ਸਾਰੀਆਂ, ਨੀਲਾ ਜਿਹਾ ਲੱਗਿਆ ਹੈ ਨਾ, ਚਾਦਰ ਜਿਹੀ ਪਾ ਰੱਖੀ ਹੈ ਤੇ ਢਕੀਆਂ ਹੋਈਆਂ ਨੇਗੀਆਂ। ਅੰਦਰ ਦਿਖਾਉਣਾ ਤੁਹਾਨੂੰ, ਐਂ ਲੱਗੂ ਜਿਵੇਂ ਕਨੇਡਾ ਆ ਗਏ। ਬਸ ਮੈਂ ਦੁਬਾਰਾ ਕਹੂੰਗਾ, ਸਭ ਤੋਂ ਵਧੀਆ ਗੱਲ ਇਹ ਹੈ ਕੋਈ ਐਂਟਰੀ ਫੀਸ ਨਹੀਂ, ਬੰਦਾ ਉੱਦਾਂ ਵੀ ਦੇਖ ਕੇ ਵੀ ਆਪਣਾ ਚਾਅ ਪੂਰਾ ਕਰ ਸਕਦਾ। ਲਓ ਜੀ, ਗੇਮ ਔਨ ਸਮੈਸ਼। ਇਹ ਦੁਨੀਆ ਦੇ ਵਿੱਚ ਇਹਨਾਂ ਦਾ ਸਿਸਟਮ ਹੈ, ਕਨੇਡਾ ਕਨੂਡਾ ਸਾਰੇ ਕਿਤੇ ਹੈਗੀਆਂ ਨੇ। ਆ ਦੇਖੋ ਅੰਦਰ ਆ, ਜਿਹੜੀ ਅੰਦਰਲੀ ਐਂਟਰੀ ਹੈ ਨਾ, ਅੰਦਰ ਆ ਕੇ ਤੁਹਾਨੂੰ ਐਂ ਲੱਗੂਗਾ ਵੀ ਅਸੀਂ ਬਰਨਾਲੇ ਨਹੀਂ ਹੈਗੇ, ਜਮਾਂ ਹੀ ਲੱਗਦਾ। ਗੇਮਾਂ ਦੇਖੋ, ਘੋੜਾ, ਮਤਲਬ ਬਹੁਤ ਤਰ੍ਹਾਂ ਦੀਆਂ ਗੇਮਾਂ ਨੇਗੀਆਂ, ਬਹੁਤ ਤਰ੍ਹਾਂ ਦੀਆਂ। ਹਾਲੇ ਇਹਨਾਂ ਨੇ ਫੋਲਡ ਜਿਹਾ ਕਰਿਆ ਹੋਇਆ ਸੀਗਾ ਤੇ ਕਿਉਂਕਿ ਵੀਕਡੇ ਹੁੰਦੇ ਨੇਗੇ। ਆ ਦੇਖੋ ਆਹ ਵੀ ਨੇ, ਜਿਵੇਂ ਹੁਣ ਆਪਾਂ ਟੀਵੀਆਂ ਤੇ ਦੇਖਦੇ ਹਾਂ ਹਨਾ, ਇਹ ਸਾਰੀ ਚੀਜ਼ਾਂ ਬਰਨਾਲੇ ਦੇ ਵਿੱਚ ਆ ਗਈਆਂ। ਜਿਹੜਾ ਬੰਦਾ ਟਿਕਟ ਨਹੀਂ ਐਫਰਡ ਕਰ ਸਕਦਾ ਤਾਂ ਬਾਈ ਉਹ ਕਹਿਣ ਦਾ ਮਤਲਬ ਕੀ ਹੈ, ਇੱਕ ਰਿਕੁਐਸਟ ਵੀ ਕਰ ਸਕਦਾ ਸ਼ਾਇਦ ਜਿਵੇਂ ਘਟਾ ਦੇਣ ਰੇਟ। ਦੂਜੀ ਗੱਲ ਕੀ ਹੈ, ਆ ਦੇਖੋ ਬਾਹਰਲੇ ਦੇਸ਼ਾਂ ਵਾਲੀ ਗੇਮਾਂ ਨੇ ਸਾਰੀਆਂ, ਕੋਈ ਇਹ ਨਹੀਂ ਹੈਗਾ ਕਿ ਦੇਸੀ ਸਿਸਟਮ ਨਹੀਂ ਹੈਗਾ। ਬਹੁਤ ਘੈਂਟ ਘੈਂਟ ਚੀਜ਼ਾਂ ਨੇਗੀਆਂ, ਦੇਖੀ ਜਾਓ ਬਸ। ਅੰਦਰ ਜਿਹੜਾ ਇਹਨਾਂ ਨੇ ਪੂਰਾ ਐਟਮੋਸਫੇਅਰ ਰੱਖਿਆ ਹੈਗਾ ਪੂਰਾ, ਐਂ ਲੱਗਦਾ ਵੀ 5 ਕੁ ਮਿੰਟ ਬਾਅਦ ਬੰਦਾ ਭੁੱਲ ਜਾਂਦਾ ਵੀ ਬਰਨਾਲੇ ਆ। ਆਹ ਦੇਖੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ। ਪਤਾ ਕੀ ਹੈ, ਬੰਦਾ ਉੱਦਾਂ ਡਰ ਜਾਂਦਾ, ਮਾੜਾ ਬੰਦਾ ਤਾਂ ਹੀ ਡਰ ਜਾਂਦਾ ਵੀ ਯਾਰ ਟਿਕਟ ਟੁਕਟ ਨਾ ਲੈ ਲੈਣ ਹਨਾ, ਪਰ ਐਵੇਂ ਦਾ ਕੁਝ ਵੀ ਨਹੀਂ ਹੈਗਾ ਬਾਈ ਹਨਾ। ਹਰ ਤਰ੍ਹਾਂ ਦਾ ਬੰਦਾ ਜਾ ਸਕਦਾ, ਦੇਖ ਕੇ ਵੀ ਚਾਅ ਪੂਰਾ ਕਰ ਸਕਦਾ ਹੈਗਾ, ਕੋਈ ਚੱਕਰ ਨਹੀਂ ਐਵੇਂ ਦਾ। ਇਹ ਵੀਡੀਓ ਦੇ ਵਿੱਚ ਸਾਰਾ ਕੁਝ ਤੁਹਾਨੂੰ ਦਿਖਾ ਦਿੰਦੇ ਆ ਕਿਹੜੀ ਕਿਹੜੀ ਗੇਮ ਹੈ।
ਰੇਟ ਵੀ ਦੱਸਾਂਗੇ। ਰੇਟ ਤੇ ਜੇ ਸ਼ੁਰੂ ਕਰਦੇ ਹਾਂ, ਜਿਵੇਂ ਹੁਣ ਆਹ ਆ ਗਿਆ ਹੋਰਰ ਪਲੈਂਕ, ਤਾਂ ਇਹ ਕੀ ਅੰਦਰ ਭੂਤ ਪ੍ਰੋਪਰ ਸਕਰੀਨ ਤੇ ਦਿਖਾਣਗੇ ਤੇ 250 ਰੁਪਏ ਉਹਦਾ ਰੈਂਟ ਹੈ। ਜਿਵੇਂ ਆਹ ਇਹਦਾ ਮਤਲਬ ਜ਼ੋਰ ਮਾਰ ਕੇ ਕਿੱਦਾਂ 200 ਹੈ, 100 ਹੈ, 250 ਹੈ, ਐਵੇਂ ਹੈ, ਕਿਉਂਕਿ ਗੇਮਾਂ ਜ਼ਿਆਦਾ ਵਧੀਆ ਨੇ। ਜਿਵੇਂ ਫੋਰਨ ਕੰਟਰੀ 'ਚ, ਬਾਹਰਲੇ ਦੇਸ਼ਾਂ 'ਚ ਨੇ ਇੰਨੀਆਂ ਗੇਮਾਂ, ਜਾਂ ਜਿਵੇਂ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਸੀ, ਹਾਲੇ ਮੈਨੂੰ ਲੱਗਦਾ ਪਟਿਆਲੇ ਵੀ ਨਹੀਂ ਹੈਗੀਆਂ ਇਹ ਗੇਮਾਂ। ਹੋਰ ਵੀਡੀਓ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ। ਤੇ ਸਾਡਾ ਮੇਨ ਮਕਸਦ ਇਹੀ ਹੁੰਦਾ ਯਾਰ ਵੀ ਜਿਵੇਂ ਕੋਈ ਗਰੀਬ ਬੰਦਾ ਕੋਈ ਵੀ ਹੈ ਤਾਂ ਅਗਲਾ ਵੀ ਇਹ ਚੀਜ਼ਾਂ ਦਾ ਆਨੰਦ ਲੈ ਸਕੇ। ਆ ਦੇਖੋ ਚਾਕਲੇਟ ਨੇ, ਇਹ ਬਾਹਰਲੇ ਦੇਸ਼ਾਂ 'ਚ ਹੁੰਦੀ ਗੇਮਾਂ। ਦੇਖੋ ਇਹਦੇ ਨਾਲ ਕੀ ਹੈ, ਆਹ ਕੰਮ ਕਰਦੀ ਹੈ ਪੂਰੀ। ਤੇ ਇੱਦਾਂ ਚਾਕਲੇਟ ਚੱਕ ਕੇ, ਜਿਹੜਾ ਚਾਕਲੇਟ ਚੱਕ ਲਿਆ ਉਹ ਤੁਹਾਡਾ। ਟਿਕਟ ਲੱਗਦੀ ਹੋਣੀ ਪਹਿਲਾਂ। ਆ ਦੇਖੋ ਐਵੇਂ ਚਾਕਲੇਟ ਰੱਖੇ ਨੇ, ਬਹੁਤ ਵਧੀਆ ਬੱਚਿਆਂ ਦਾ ਇੰਜੋਏ ਹੁੰਦਾ ਯਾਰ। ਪਤਾ ਕੀ ਹੈ, ਬੱਚੇ ਪੜ੍ਹ ਪੜ੍ਹ ਕੇ ਹਮੇਸ਼ਾ ਆਪਾਂ ਦਿਮਾਗ ਥੋੜ੍ਹੀ ਡੱਲ ਕਰਨੇ ਨੇ ਜਮਾ, ਇੱਦਾਂ ਦੀਆਂ ਚੀਜ਼ਾਂ ਨੇ। ਤੇ ਨਾਲ ਨਾਲ ਝੂਟੇ ਵੀ ਨੇ। ਆ ਦੇਖੋ, ਆ ਅੰਦਰ ਮਾਹੌਲ ਵੀ ਬਹੁਤ ਵਧੀਆ ਹੁੰਦਾ। ਆਹ ਦੇਖੋ ਗੱਡੀਆਂ ਵਾਲਾ, ਇਹ ਵੀ ਬਾਹਲੀ ਘੈਂਟ ਸੀ, ਇੱਕ ਦੂਜੇ 'ਚ ਵੱਜਦੀਆਂ ਗੱਡੀਆਂ, ਬਹੁਤ ਪਿਆਰੀ ਚੀਜ਼ ਹੈ। ਟਿਕਟਾਂ ਸਾਰਿਆਂ ਦੀਆਂ ਬਸ 100, 200, 250 ਐਵੇਂ ਦੀਆਂ ਨੇ। ਕਾਫੀ ਗੇਮਾਂ ਨੇ ਤੇ ਸਾਡੇ ਤਾਂ ਹੁਣ ਆਹ ਦੇਖੋ, ਆਹ ਵੀ ਗੇਮ ਹੈ। ਮਾਹੌਲ ਬਹੁਤ ਵਧੀਆ ਹੁੰਦਾ। ਜਿਵੇਂ ਆਹ ਬਾਈ ਜੀ ਹੋਰੀ ਖੇਡ ਰਹੇ ਨੇ, ਦੇਖੋ ਇਹਨੂੰ ਪਤਾ ਨਹੀਂ ਕੀ ਕਹਿੰਦੇ ਨੇਗੇ, ਆਪਣੀ ਤੰਬੋਲਾ ਪਤਾ ਨਹੀਂ ਕਿਵੇਂ ਦਾ ਕੁਛ ਕਹਿੰਦੇ ਨੇ। ਤੇ ਦੇਖੋ ਆਹ ਦੇਖੋ, ਆਹ ਵੀ ਚੀਜ਼ ਬੜੀ ਘੈਂਟ ਹੈ। ਇਹਦੇ ਤੁਹਾਨੂੰ ਐਂ ਲੱਗੂਗਾ ਵੀ ਮੈਂ ਗੱਡੀ ਚਲਾ ਰਹੇ ਹੁੰਦੇ ਆ। ਆਹ ਬਾਈ ਨੂੰ ਹੁਣ ਚਲਾ ਕੇ ਦੇ ਰਹੇ ਨੇ। ਆਹ ਦੇਖੋ, ਇਹ 'ਚ ਪਤਾ ਕੀ ਚੱਕਰ ਹੈ, ਜਿਵੇਂ ਜਿਵੇਂ ਗੇਮ ਚੱਲੂਗੀ, ਥੱਲੇ ਟਾਇਰ ਨੇ, ਆ ਦੇਖੋ, ਉਵੇਂ ਉਵੇਂ ਗੱਡੀ ਹਿੱਲੂ ਤੇ ਬੰਦੇ ਦੀ ਜਿਹੜੀ ਮੂਵਮੈਂਟ ਹੋਊਗੀ, ਜਿਵੇਂ ਗੱਡੀ ਹਿੱਲਦੀ ਤਾਂ ਪਤਾ ਲੱਗਦਾ ਵੀ ਹਾਂ ਗੱਡੀ ਚੱਲ ਰਹੀ ਹੈ। ਹੋਰ ਵੀ ਬਹੁਤ ਚੀਜ਼ਾਂ ਨੇ। ਚਲਾਉਣ ਲੱਗ ਗਿਆ ਬਾਈ। ਇੰਜੋਇਮੈਂਟ ਲਈ ਬਹੁਤ ਵਧੀਆ। ਕਈ ਵਾਰ ਜਿਵੇਂ ਰਿਸ਼ਤੇਦਾਰ ਭੈਣ ਭਾਈ ਆਏ ਨੇ ਤਾਂ ਜਾ ਕੇ ਬੰਦਾ ਆ ਦੇਖੋ ਚੀਜ਼ਾਂ ਦਾ ਆਨੰਦ ਲੈ ਸਕਦਾ। ਹੋਰ ਵੀ ਦਿਖਾਉਣੇ ਤੁਹਾਨੂੰ। ਆਹ ਦੇਖੋ ਜੀ, ਇਹ ਵੀ ਨੇ ਚਾਰ ਬੰਦੇ ਬੈਠ ਕੇ। ਆਹ ਦੇਖੋ ਫਿੰਗਰ ਕੋਸਟਰ। ਇਹ ਸਾਰੀ ਚੀਜ਼ਾਂ ਬਾਹਰਲੇ ਦੇਸ਼ਾਂ 'ਚ ਸੀ ਪਹਿਲਾਂ। ਆਹ ਦੇਖੋ, ਆਹ ਵੀ ਬੜੀ ਘੈਂਟ ਚੀਜ਼ ਹੈ, ਰੱਸਾ ਖਿੱਚਣਾ। ਆਹ ਇੱਧਰ ਭਲਵਾਨ ਖੜਾ ਰੱਖਿਆ ਹੈਗਾ। ਆਹ ਦੇਖੋ, ਇਹ ਵੀਡੀਓ ਉਹਨਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਹੜੇ ਨਹੀਂ ਐਫਰਟ ਕਰ ਸਕਦੇ, ਤਾਂ ਉਹ ਇੱਥੇ ਇੱਕ ਵਾਰ ਜ਼ਰੂਰ ਘੁੰਮ ਕੇ ਆਉਣ। ਘੁੰਮਣ ਦਾ ਕੋਈ ਖਰਚਾ ਨਹੀਂ ਹੈਗਾ। ਬਸ ਇਦਾਂ ਹੀ ਨੇ ਸਾਰੀਆਂ ਹਰ ਤਰ੍ਹਾਂ ਦੀਆਂ ਗੇਮਾਂ ਨੇ। ਹਜੇ ਤਾਂ ਆਪਣੀ ਕਾਫੀ ਗੇਮਾਂ ਦੀ ਤਾਂ ਨੌਲੇਜ ਵੀ ਨਹੀਂ ਕਿਵੇਂ ਕਿਵੇਂ ਕੀ ਗੱਲਬਾਤ ਹੈ। ਤੇ ਆਹ ਵੀ ਦੇਖੋ, ਸਕਰੀਨ ਸਿਸਟਮ ਜ਼ਿਆਦਾ ਹੈ। ਆਹ ਵੀ ਗੇਮਾਂ ਨੇ। ਵੀਡੀਓ ਸ਼ੇਅਰ ਕਰ ਦਿਓ ਜਿਹੜੇ ਵੀਰ ਭਰਾ ਨੇ ਨਹੀਂ ਕਰੀ, ਕੋਈ ਨਾ ਕੋਈ ਯਾਰ ਘੁੰਮੇ ਆਊਗਾ ਹਨਾ। ਕਈਆਂ ਨੂੰ ਪਤਾ ਨਹੀਂ ਹੈਗਾ, ਲੇਕ ਤੋਂ ਹੀ ਮੁੜ ਜਾਂਦੇ ਨੇਗੇ। ਆਹ ਵੀ ਦੇਖੋ। ਤੇ ਇਹ ਤੋਂ ਬਾਅਦ ਬਈ ਜਿਹੜੇ ਪੈਗ ਸ਼ੈਗ ਲਾਉਂਦੇ ਨੇ ਉਹਨਾਂ ਵਾਸਤੇ ਆ ਗਿਆ ਇਹ ਬੀਅਰ ਬਾਰ ਆ ਗਿਆ। ਤੇ ਵਿੱਚ ਹੀ ਜਿਵੇਂ ਇੱਥੋਂ ਇਹ ਵੀ ਤੁਹਾਨੂੰ ਸਿਸਟਮ ਦੱਸਦਾ, ਇਹ ਵੀ ਬੰਦਾ ਜਿਵੇਂ ਬਾਹਰਲੇ ਦੇਸ਼ਾਂ 'ਚ ਹੁੰਦਾ, ਬੀਅਰ ਪੀਣੀ ਹੈ ਇੱਥੇ ਬੈਠ ਕੇ ਵੀ ਬੰਦਾ ਪੀ ਸਕਦਾ ਹੈ, ਠੀਕ ਹੈ ਜੀ। ਤੇ ਜਾਂ ਫਿਰ ਇੱਥੋਂ ਸਾਹਮਣੇ ਜਿਹੜੀ ਹੈਗੀ ਬੋਲਿੰਗ ਸਿਸਟਮ, ਜਿਹੜਾ ਅਕਸਰ ਤੁਸੀਂ ਗਾਣਿਆਂ ਦੇ ਵਿੱਚ, ਮੂਵੀਆਂ ਦੇ ਵਿੱਚ ਵੀ ਦੇਖਿਆ ਹੋਊਗਾ ਆਹ ਚੀਜ਼।
ਇਹ ਵੀ ਆ ਗਈ। ਇਹਦੀ ਟਿਕਟ ਹੈਗੀ ਹੈ 20 ਰੁਪਏ ਇੱਕ ਬਾਲ ਦੇ ਪੈਂਦੇ ਨੇ, 300 400 ਰੁਪਏ ਵਿੱਚ 20 ਬੋਲਾਂ ਸਿੱਟ ਸਕਦੇ ਹੋ। ਉਵੇਂ ਆ ਕ੍ਰਿਕਟ ਸਟੇਡੀਅਮ ਆ ਗਿਆ, ਛੋਟਾ ਜਿਹਾ ਬਣਾਇਆ ਹੋਇਆ ਹੈਗਾ। ਇਹ 'ਚ ਤੁਹਾਡੀ 400 ਰੁਪਏ ਦੇ ਵਿੱਚ 20 ਬੋਲਾਂ ਖੇਡਣੀਆਂ ਨੇ ਤੁਸੀਂ। ਇਹ ਨਹੀਂ ਹੈਗਾ ਵੀ ਆਪਾਂ 400 ਰੁਪਏ ਦੇ ਕੇ ਤਾਂ ਚਾਰ ਬੰਦੇ ਖੇਡਣਾ, 400 ਰੁਪਏ ਇੱਕ ਜਣੇ ਦਾ, ਉਹੀ ਖੇਡੂਗਾ 20 ਬੋਲਾਂ। 20 ਰੁਪਏ ਇੱਕ ਬੋਲ ਦੇ ਪੈਂਦੇ ਨੇ, ਅਸੀਂ ਗੱਲ ਕਰੀ ਸੀ ਬਾਈਆਂ ਨਾਲ। ਆ ਦੇਖੋ, ਇਹ ਚੀਜ਼ ਹੈ ਤੇ ਸਾਰਾ ਕੁਝ ਯਾਰ ਬਰਨਾਲੇ ਚ ਆ ਗਿਆ। ਬਰਨਾਲੇ ਨੇ ਬਹੁਤ ਤਰੱਕੀ ਕਰ ਲਈ। ਕਈ ਜਿਹੜੇ ਹੁਣ ਵੀਰ ਭਰਾ ਕਹਿਣਗੇ ਵੀ ਭਾਈ ਚੰਡੀਗੜ੍ਹ ਦੀ ਨਹੀਂ ਰੀਸ ਹੋ ਸਕਦੀ, ਤਾਂ ਜਿਹੜਾ ਇਹ ਏਰੀਆ ਚੰਡੀਗੜ੍ਹ ਨੂੰ ਪਿੱਛੇ ਛੱਡ ਗਿਆ। ਵੀਡੀਓ ਸ਼ੇਅਰ ਕਰ।